ਲੈ ਵੀ ਅੱਜ ਤਾਂ ਘਰਦਿਆਂ ਨੇ ਉੱਠੇ ਸੰਦਾਰੀ ਕੰਮ ਤੇ ਲਗਾ ਦਿੱਤਾ। ਜਿਹੜੇ ਕਹਿੰਦੇ ਨਾ ਮੈਂ ਕੰਮ ਨਹੀਂ ਕਰਦੀ, ਮੈਂ ਦੱਸ ਦੇਵਾਂ ਕਿ ਮੈਂ ਸਾਰੇ ਕੰਮ ਕਰ ਲੈਂਦੀ ਆ ਘਰ ਦੇ। ਉਹ ਗੱਲ ਵੱਖਰੀ ਆ ਕਿ ਮੈਂ ਕਦੇ-ਕਦੇ ਕੰਮ ਚੋਰ ਜਿਹੀ ਹੋ ਜਾਂਦੀ ਆ ਜਦੋਂ ਮੇਰਾ ਦਿਲ ਨਹੀਂ ਕਰਦਾ। ਅੱਜ ਤਾਂ ਮੈਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤਾਂ ਜਿਹੜੇ ਪੱਠੇ ਭਰਾ ਹੁਣਾਂ ਨੇ ਲਿਆ ਕੇ ਰੱਖੇ ਸੀਗੇ, ਉਹਨਾਂ ਨੂੰ ਚੱਕ ਕੇ ਮਸ਼ੀਨ ਤੇ ਟੋਕਾ ਕਰਨ ਲਈ ਸਿੱਟਿਆ। ਹਲੇ ਇੱਕ ਭਰੀ ਸਿੱਟੀ ਸੀਗੀ, ਇੰਨੇ ਨੂੰ ਗਾਂ ਨੇ ਤੁੜਾ ਲਿਆ ਆਪਣਾ ਖੁੰਟਾ। ਫੇਰ ਕੀ ਸੀ, ਮੈਂ ਕਿਹਾ ਹੋਰ ਨਾ ਮੈਨੂੰ ਹੀ ਮਾਰ ਦੇਵੇ, ਮੈਂ ਤਾਂ ਕੰਮ ਅੱਧ 'ਚ ਛੱਡ ਕੇ ਆ ਗਈ ਅੰਦਰ। ਫਿਰ ਥੋੜੇ ਦੇਰ ਬਾਅਦ ਸਾਰਾ ਕੰਮ ਨਿਬੇੜ ਕੇ ਮੈਂ ਹੋ ਗਈ ਆ ਵਿਹਲੀ। ਤੇ ਅੱਜ ਮੈਂ ਆਪਣੀ ਭੈਣ ਨੂੰ ਲੈ ਕੇ ਜਾਣਾ ਆ ਮਾਰਕੀਟ। ਕੀ ਕਰਨ ਜਾਣਾ ਹੈ ਉਹ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਜਾਂਦੇ ਜਾਂਦੇ ਰਸਤੇ 'ਚ ਪਤਾ ਲੱਗ ਜਾਣਾ। ਮੈਂ ਆਪਣੀ ਭੈਣ ਨੂੰ ਬੋਲਿਆ, ਜਲਦੀ ਜਲਦੀ ਤਿਆਰ ਹੋ ਜਾ। ਮੈਂ ਕਿਹਾ ਚੱਲ ਚੱਲੀਏ, ਅੱਜ ਮੌਸਮ ਬਹੁਤ ਘੈਂਟ ਆ ਬਾਹਰ। ਇੱਕ ਤਾਂ ਇਦਾਂ ਪਤਾ ਨਹੀਂ ਕਿਉਂ ਹੁੰਦਾ, ਜਦੋਂ ਘਰੋਂ ਨਿਕਲੀਏ ਮੌਸਮ ਇੰਨਾ ਘੈਂਟ ਹੁੰਦਾ ਹੈ, ਹਵਾ ਚੱਲਦੀ ਹੁੰਦੀ, ਜਦੋਂ ਥੋੜਾ ਜਿਹਾ ਘਰੋਂ ਬਾਹਰ ਹਲੇ ਜਾਣ ਦੀ ਦੇਰ ਆ, ਨਾਲ ਹੀ ਧੁੱਪ ਨਿਕਲ ਜਾਂਦੀ ਆ। ਮੌਸਮ ਵੀ ਲੱਗਦਾ ਖੇਡਾਂ ਖੇਡਦਾ ਪਿਆ ਅੱਜ ਕੱਲ੍ਹ। ਜਿੱਧਰ ਮਰਜ਼ੀ ਨੂੰ ਚੱਲ ਜਾਓ ਤੁਸੀਂ, ਹਰ ਥਾਂ ਤੇ ਸੜਕਾਂ ਦਾ ਇਹੀ ਹਾਲ ਆ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਮੈਂ ਗਈ ਐਨਕਾਂ ਵਾਲੀ ਸ਼ੋਪ ਤੇ, ਕਿਉਂਕਿ ਮੇਰੇ ਕੋਲ ਐਨਕਾਂ ਹੈ ਨਹੀਂ ਲਗਾਉਣ ਨੂੰ, ਤੇ ਉਸ ਤੋਂ ਬਿਨਾਂ ਤਾਂ ਮੇਰੇ ਕੋਲ ਸਕੂਟੀ ਨਹੀਂ ਚੱਲਦੀ। ਅੱਖਾਂ ਦੇ ਵਿੱਚ ਮਿੱਟੀ ਘੱਟਾ ਬਹੁਤ ਪੈਂਦਾ ਤੇ ਤੁਹਾਨੂੰ ਪਤਾ ਹੀ ਸੜਕਾਂ ਦਾ ਤਾਂ ਅੱਗੇ ਬੁਰਾ ਹਾਲ ਆ। ਇਹ ਹਜੇ ਸਟਿੱਕਰ ਨਹੀਂ ਲਾਣਾ, ਸਭ ਤੋਂ ਪਹਿਲਾਂ ਤਾਂ ਚੈੱਕ ਕਰ ਲਈਏ ਵੀ ਕਿਹੜੀਆਂ ਲਗਾਣੀਆਂ ਆ, ਕਿਉਂਕਿ ਮੈਂ ਚੰਡੀਗੜ੍ਹੋਂ ਕੱਲ੍ਹ ਕਾਹਲੀ ਕਾਹਲੀ ਦੇ ਨਾਲ ਆਈ ਸੀਗੀ, ਇਸ ਕਰਕੇ ਮੈਂ ਉੱਥੇ ਹੀ ਆਪਣਾ ਜ਼ਿਆਦਾਤਰ ਸਮਾਨ ਭੁੱਲ ਗਈ ਆ। ਐਨਕਾਂ ਖਰੀਦਣ ਤੋਂ ਬਾਅਦ ਫਿਰ ਮੈਂ ਗਈ ਆਪਣੀ ਭੈਣ ਦੇ ਨਾਲ ਲੈਸਾਂ ਵਾਲੀ ਦੁਕਾਨ ਤੇ, ਕਿਉਂਕਿ ਮੇਰੀ ਭੈਣ ਬੋਲਦੀ ਪਈ ਕਿ ਮੈਂ ਤੈਨੂੰ ਸੂਟ ਸੀ ਕੇ ਦਊਂਗੀ। ਮੈਂ ਕਿਹਾ ਚੱਲ ਠੀਕ ਹੈ, ਇਸ ਕਰਕੇ ਉਹਦੇ ਲਈ ਸੂਟ ਦਾ ਸਮਾਨ ਲੈਣ ਗਈ ਮੈਂ ਅੱਜ। ਹੋਰ ਕੀ, ਫ੍ਰੀ ਦੇ ਵਿੱਚ ਇੱਕ ਸੂਟ ਸੀ ਹੋ ਜਾਣਾ ਮਾੜਾ ਹੈ ਕਿਤੇ, ਅੱਗੇ ਸਵਾਈ ਬੜੀ ਮਹਿੰਗੀ ਹੋਈ ਆ। ਹਾਂ, ਮੈਂ ਝੂਠ ਨਹੀਂ ਬੋਲਦੀ ਪਈ, ਸੱਚ ਗੱਲ ਹੈ। ਲੇਡੀਜ਼ ਨੂੰ ਪਤਾ ਹੈ ਜਿਹੜੀਆਂ ਸੂਟ ਸਵਾਉਂਦੀਆਂ ਆ, ਇੰਨਾ ਮਹਿੰਗਾ ਤਾਂ ਸੂਟ ਨਹੀਂ ਆਂਦਾ ਜਿੰਨੀ ਮਹਿੰਗੀ ਸਵਾਈ ਹੁੰਦੀ ਆ। ਮੈਂ ਕਿਹਾ ਚੱਲ ਇਦਾਂ ਕਰਦੇ ਆ, ਹੁਣ ਅਸੀਂ ਇੰਨੀ ਦੂਰ ਤਾਂ ਆਏ ਆ ਵੀ ਨਾਲ ਬੱਚਿਆਂ ਲਈ ਫਰੂਟ ਖਰੀਦ ਲੈਂਦੇ ਆ ਤੇ ਨਾਲ ਦੇ ਨਾਲ ਸਬਜ਼ੀਆਂ ਖਰੀਦ ਕੇ ਲੈ ਕੇ ਜਾਂਦੇ ਆ ਘਰ, ਕਿਉਂਕਿ ਦੁਬਾਰਾ ਗੇੜਾ ਨਹੀਂ ਵੱਜੂਗਾ। ਕਈ ਵਾਰ ਸਬਜ਼ੀਆਂ ਦੀ ਲੋੜ ਹੁੰਦੀ, ਭਾਈ ਨਹੀਂ ਆਂਦਾ ਕੋਈ। ਅੱਛਾ, ਤੁਹਾਨੂੰ ਇੱਕ ਮੈਂ ਗੱਲ ਦੱਸਾਂ, ਅੱਜ ਮੈਂ ਇੱਕ ਗੱਲ ਨੋਟ ਕੀਤੀ ਜਦੋਂ ਮੈਂ ਸਬਜ਼ੀ ਮੰਡੀ ਦੇ ਵਿੱਚ ਆਈ। ਜਿਸ ਅੰਕਲ ਤੋਂ ਨਾ ਅਸੀਂ ਸਬਜ਼ੀਆਂ ਖਰੀਦੀਆਂ, ਉਹ ਅੰਕਲ ਪੰਜਾਬੀ ਸੀਗਾ ਤੇ ਉਹਨੇ ਸਬਜ਼ੀਆਂ ਸਾਰੀਆਂ ਆਪਣੀ ਖੇਤ ਤੋਂ ਹੀ ਲੈ ਕੇ ਆਂਦੀਆਂ ਸੀਗੀਆਂ। ਤੇ ਤੁਹਾਨੂੰ ਇਹ ਜਿੰਨੀ ਵੱਡੀ ਸ਼ੈੱਡ ਦਿਖਦੀ ਪਈ ਨਾ, ਇਹ ਸਾਰੀ ਸਬਜ਼ੀ ਮੰਡੀ ਆ ਤੇ ਹੋਰ ਖਾਣ ਦਾ ਫਾਸਟ ਫੂਡ ਵਗੈਰਾ ਦਾ ਸਮਾਨ ਆ। ਤੇ ਇੱਥੇ ਜਿੰਨੀ ਵੀ ਰੇਹੜੀਆਂ ਲਾਈਆਂ ਨਾ, ਜ਼ਿਆਦਾਤਰ ਸਾਰੇ ਪਰਦੇਸੀ ਹੀ ਆ। ਸਾਰਿਆਂ ਨੇ ਆਪਣੇ ਆਪਣੇ ਸਟਾਲ ਲਗਾਏ ਹੋਏ ਆ ਤੇ ਆਪਣੀਆਂ ਆਪਣੀਆਂ ਰੇਹੜੀਆਂ ਲਗਾਈ ਹੋਈਆਂ, ਮਤਲਬ ਕਿ ਉਹਨਾਂ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਹੋਈ ਹੈ ਇੱਥੇ। ਤੇ ਜਿਹੜੇ ਇੱਧਰ ਦੇ ਸਾਡੇ ਜਿਹੜੀ ਖੇਤੀਬਾੜੀ ਕਰਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਭੁੰਜੇ ਬਹਿ ਕੇ ਸਬਜ਼ੀਆਂ ਵੇਚਣੀਆਂ ਪੈਂਦੀਆਂ ਆ। ਇਹ ਸਾਡੇ ਇੱਥੇ ਨਹੀਂ, ਮੈਂ ਹੁਸ਼ਿਆਰਪੁਰ ਵੀ ਦੇਖਿਆ ਇਹ ਗੱਲ। ਉਸ ਤੋਂ ਬਾਅਦ ਮੈਂ ਆਪਣੀ ਭੈਣ ਤੇ ਆਪਣੇ ਲਈ ਲੈ ਕੇ ਆਈ ਆਈਸਕ੍ਰੀਮ, ਕਿਉਂਕਿ ਮੇਰੀ ਸਭ ਤੋਂ ਜ਼ਿਆਦਾ ਫੇਵਰੇਟ ਆ। ਹੋਰ ਮੈਨੂੰ ਕੁਛ ਨਹੀਂ ਇੰਨਾ ਫਾਸਟ ਫੂਡ ਪਸੰਦ। ਅੱਛਾ, ਇੱਕ ਗੱਲ ਹੋਰ ਆ, ਜਦੋਂ ਮੈਂ ਆਈਸਕ੍ਰੀਮ ਖਾਂਦੀ ਪਈ ਸੀ ਨਾ, ਮੇਰਾ ਧਿਆਨ ਗਿਆ ਉਹ ਦੇਖੋ ਬੱਚੇ ਵੱਲ ਜਿਹੜਾ ਨਲਕਾ ਗੇੜਦਾ ਪਿਆ ਆ। ਮੈਂ ਨਾ ਉੱਥੇ ਇੱਕ ਅੰਕਲ ਬੈਠੇ ਸੀ, ਉਹਨੂੰ ਬੋਲਿਆ, ਮੈਂ ਕਿਹਾ ਅੰਕਲ, ਇੱਥੇ ਨਲਕਿਆਂ ਦੇ ਵਿੱਚ ਵੀ ਪਾਣੀ ਆਉਂਦਾ ਆ ਹਲੇ ਵੀ? ਪਰ ਸਾਡੇ ਜਿਹੜੇ ਹੁਸ਼ਿਆਰਪੁਰ ਸਾਈਡ ਆ, ਸਾਡੇ ਵੱਲ ਨਲਕਿਆਂ 'ਚ ਪਾਣੀ ਨਹੀਂ ਆਉਂਦਾ। ਨਲਕੇ ਛੱਡੋ, ਜਿਨ੍ਹਾਂ ਨੇ ਆਪਣੇ ਸਮਰਸੀਬਲ ਬੋਰ ਕਰਾਏ ਹੁੰਦੇ ਆ, ਸਮਰਸੀਬਲ ਬੋਰ ਹੋਏ ਵਾ ਘਰਾਂ ਦੇ ਵਿੱਚ, ਉਹਨਾਂ 'ਚ ਵੀ ਪਾਣੀ ਨਹੀਂ ਆਉਂਦਾ ਹੈਗਾ ਮੋਟਰਾਂ ਨਾਲ। ਸਾਡੇ ਸਾਈਡ ਪਾਣੀ ਦਾ ਪੱਧਰ ਜ਼ਿਆਦਾ ਨੀਵਾਂ ਚੱਲ ਗਿਆ ਆ, ਕਿਉਂਕਿ ਸਾਡੇ ਸਾਈਡ ਦਰਖਤ ਤੇ ਸਫੇਦੇ ਬਹੁਤ ਆ ਨਾ। ਬਾਕੀ ਗੱਲਾਂ ਬਾਤਾਂ ਕਰਾਂਗੇ ਅਗਲੀ ਵੀਡੀਓ ਦੇ ਨਾਲ। ਹੁਣ ਹੋ ਗਈ ਆ ਰਾਤ ਤੇ ਇਹਦੇ ਨਾਲ ਹੀ ਵੀਡੀਓ ਵੀ ਹੁੰਦੀ ਇੱਥੇ ਖਤਮ। ਪੇਜ ਮੇਰਾ ਕਰ ਦਿਓ ਫੋਲੋ, ਵੀਡੀਓ ਕਰ ਦਿਓ ਸ਼ੇਅਰ। ਬਾਏ।